ਲਾਅ ਸਾਡਾ ਐਗਰੀਕਲਚਰ ਲਾਅ ਸਟੇਟ ਲਿਸਟ ਦਾ, ਤੁਸੀਂ ਕਮਰਸ਼ੀਅਲ ਲਾਅ ਕਿੱਦਾਂ ਬਣਾਤਾ? ਇਹ ਬੋਲਿਆ। ਡੈਮ ਸਾਡੇ, ਤੁਸੀਂ ਪਾਣੀਆਂ ਦੀ ਮੈਨੇਜਮੈਂਟ ਕਿਵੇਂ ਲੈ ਲਈ ਹੋਈ?
ਹੂੰ
ਹੂੰ ਸਾਡੇ ਕਿਸਾਨ ਬਰੂਹਾਂ ਦੇ ਤੁਸੀਂ ਕਹਿੰਦੇ ਸੀਗੇ ਡਬਲ ਕਰ ਦਿਆਂਗੇ ਇਨਕਮ, ਕਿਹੜੀ ਕੀਤੀ ਹੈ ਡਬਲ ਇਨਕਮ? ਚੰਡੀਗੜ੍ਹ ਤੁਸੀਂ ਕਹਿੰਦੇ ਸੀ ਦਸ ਸਾਲਾਂ ਬਾਅਦ ਹਰਿਆਣੇ ਨੂੰ ਅਸੀਂ ਨਵਾਂ ਥਾਂ ਬਣਵਾ ਕੇ ਦੇਵਾਂਗੇ, ਤੁਹਾਨੂੰ ਵਾਪਸ ਦੇ ਦਿਆਂਗੇ, ਸੱਠ ਚਾਲੀ ਤੁਹਾਡੀ ਉਹ ਹੋਊਗੀ। ਕਿੱਥੇ ਹੈ? ਇਹ ਮੁੱਦੇ ਨੇ ਮਿੱਤਰ ਪਿਆਰੇ, ਇਹ ਮੁੱਦੇ। ਇੱਕ ਥਾਂ ਦੱਸ ਕਿ ਨਵਜੋਤ ਸਿੰਘ ਸਿੱਧੂ ਜ਼ਬਾਨ ਦੇ ਕੇ ਫਿਰਿਆ ਹੋਵੇ। ਤੈਨੂੰ ਮੈਂ ਪੰਦਰਾਂ ਗਿਣਾਤੀਆਂ, ਇਹ ਜ਼ਬਾਨ ਦੇ ਕੇ ਫਿਰੇ।
ਤੁਸੀਂ ਹੁਣੇ ਭਗਵੰਤ ਮਾਨ ਨੂੰ ਕ੍ਰਿਟਿਸਾਈਜ਼ ਕਰ ਰਹੇ ਹੋ ਬਹੁਤ ਸਾਰੇ ਮਸਲਿਆਂ ਤੇ।
ਕਿਉਂ ਨਾ ਕਰਾਂ?
ਨਹੀਂ ਨਹੀਂ ਕਰਨਾ ਬਣਦਾ ਤੁਹਾਡਾ, ਤੁਸੀਂ ਆਪੋਜੀਸ਼ਨ ਹੋ।
ਜੋ ਮੈਂ ਤੈਨੂੰ ਦੱਸਿਆ, ਜੋ ਮੈਂ ਦੱਸਿਆ ਝੂਠ ਹੈ?
ਸਾਰੀ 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 ਕਾਂਗਰਸ ਨੂੰ ਕਰਨਾ ਬਣਦਾ, ਕਰਨਾ ਚਾਹੀਦਾ।
ਨਹੀਂ ਨਹੀਂ ਜੋ ਯਾਰ ਸਾਰੀ ਕਾਂਗਰਸ ਛੱਡ, ਮੈਂ ਕਾਂਗਰਸ ਹਾਂ, ਮੈਂ ਵਰਕਰ ਕਾਂਗਰਸ ਹਾਂ।
ਨਹੀਂ, ਪਰ ਪਰ ਮੈਂ ਮੇਰਾ ਮੇਰਾ ਸਵਾਲ ਮੇਰਾ ਮੇਰਾ ਸਵਾਲ ਸੁਣੋ, ਮੇਰਾ ਸਵਾਲ ਸੁਣੋ ਸਿੱਧੂ ਸਾਹਿਬ। ਮੈਨੂੰ ਸਤਿੰਦਰ ਸਰਤਾਜ ਦਾ ਨਾ ਗੀਤ ਯਾਦ ਆ ਗਿਆ, ਕਹਿੰਦਾ ਦੋਹਾਂ ਬੇੜੀਆਂ ਵਿੱਚ ਵੀ ਕੀ ਪੈਰ ਧਰਨਾ, ਜਾਂ ਤਾਂ ਹਿਜਰ ਬਣ ਜਾ ਜਾਂ ਵਿਸਾਲ ਬਣ ਜਾ, ਕਰਕੇ ਹੌਸਲਾ ਵੀ ਹੋ ਜਾ ਇੱਕ ਪਾਸੇ, ਜਾਂ ਕੱਖ ਬਣ ਜਾ ਜਾਂ ਕਮਾਲ ਬਣ ਜਾ।
ਅੱਛਾ
ਤੁਸੀਂ ਅਲਾਈਅੰਸ ਦੀ ਵੀ ਸਪੋਰਟ ਕਰਦੇ ਹੋ, ਤੁਸੀਂ ਕਹਿੰਦੇ ਹੋ ਇਹ ਠੱਗ ਵੀ ਹੈਗੇ ਆ, ਇਹ ਚੋਰ ਵੀ ਹੈਗੇ ਆ, ਇਹ ਦੋਵੇਂ ਚੀਜ਼ਾਂ ਕਿਉਂ?
ਆ ਜਾ ਫਿਰ, ਹੁਣ ਸੁਣ, ਹੁਣ ਸੁਣ ਲੈ, ਕਿਉਂਕਿ ਇਹ ਮੁੱਖ ਮੰਤਰੀ ਦਾ ਇਲੈਕਸ਼ਨ ਤੇ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਦੋ ਅੱਡ ਚੀਜ਼ਾਂ ਨੇ।
ਹੂੰ ਕਿਵੇਂ ਆਡਾ ਬਹਿਣਾ ਤਾਂ ਉਹਨਾਂ ਨਾਲ ਹੀ ਆ।
ਮੈਂ ਦੱਸਦਾ ਨਾ, ਸੁਣ ਲੈ ਨਾ ਹੁਣ, ਹੁਣ ਚੁੱਪ ਕਰਕੇ ਸੁਣੀ।
ਹੂੰ
ਇਸ ਤਰ੍ਹਾਂ ਅੱਡ ਹੈ ਕਿ ਇੱਥੇ ਅਸੀਂ ਸਟੇਟ ਦੇ ਫੈਡਰਲ ਸਟਰਕਚਰ ਨੂੰ ਡਿਫੈਂਡ ਕਰ ਰਹੇ ਹਾਂ। ਲਾਅ ਸਾਡਾ ਐਗਰੀਕਲਚਰ ਲਾਅ ਸਟੇਟ ਲਿਸਟ ਦਾ, ਤੁਸੀਂ ਕਮਰਸ਼ੀਅਲ ਲਾਅ ਕਿੱਦਾਂ ਬਣਾਤਾ? ਇਹ ਬੋਲਿਆ। ਡੈਮ ਸਾਡੇ, ਤੁਸੀਂ ਪਾਣੀਆਂ ਦੀ ਮੈਨੇਜਮੈਂਟ ਕਿਵੇਂ ਲੈ ਲਈ ਹੋਈ?
ਹੂੰ
ਹੂੰ ਸਾਡੇ ਕਿਸਾਨ ਬਰੂਹਾਂ ਦੇ ਤੁਸੀਂ ਕਹਿੰਦੇ ਸੀਗੇ ਡਬਲ ਕਰ ਦਿਆਂਗੇ ਇਨਕਮ, ਕਿਹੜੀ ਕੀਤੀ ਹੈ ਡਬਲ ਇਨਕਮ?
ਹੂੰ
ਹੈ ਦਮ ਕਿਸੇ ਚ? ਚੰਡੀਗੜ੍ਹ ਤੁਸੀਂ ਕਹਿੰਦੇ ਸੀ ਦਸ ਸਾਲਾਂ ਬਾਅਦ ਹਰਿਆਣੇ ਨੂੰ ਅਸੀਂ ਨਵਾਂ ਥਾਂ ਬਣਵਾ ਕੇ ਦੇਵਾਂਗੇ, ਤੁਹਾਨੂੰ ਵਾਪਸ ਦੇ ਦਿਆਂਗੇ, ਸੱਠ ਚਾਲੀ ਤੁਹਾਡੀ ਉਹ ਹੋਊਗੀ। ਕਿੱਥੇ ਹੈ? ਇਹ ਮੁੱਦੇ ਨੇ ਮਿੱਤਰ ਪਿਆਰੇ, ਇਹ ਮੁੱਦੇ ਜਿਨ੍ਹਾਂ ਮੁੱਦਿਆਂ ਤੇ ਇਹ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਕੋਈ ਰੌਲਾ ਹੀ ਨਹੀਂ ਹੈ ਇਹਦਾ ਸਟੇਟ ਦੇ ਏਜੰਡੇ ਨਾਲ, ਨਾ ਸਿੱਧੂ ਦੇ ਏਜੰਡੇ ਨਾਲ। ਇਹ ਕਾਮਨ ਮਿਨੀਮਮ ਪ੍ਰੋਗਰਾਮ ਠੋਕਣ ਲਈ ਉਹਨਾਂ ਬੰਦਿਆਂ ਨੂੰ ਕਿਉਂ ਨੂੰ ਹੋਰ ਕਿਹਨੂੰ ਐਕਸੈਪਟ ਕਰਨਗੇ?
ਤੁਹਾਨੂੰ ਤੁਹਾਨੂੰ ਲੋਕ ਐਕਸੈਪਟ ਕਰਨਗੇ ਇਸ ਗੱਲ ਨੂੰ? ਕਿਵੇਂ ਕਰਨਗੇ? ਉਹ ਕਹਿਣਗੇ ਯਾਰ ਆਪ ਵਾਲੇ ਤੇ ਕਾਂਗਰਸੀ ਇਕੱਠੇ ਹੋ ਗਏ, ਇਹ ਮਤਲਬ ਹਿਸਟਰੀ 'ਚ ਪਹਿਲੀ ਵਾਰ ਨਹੀਂ ਹੋਊਗਾ ਵੀ ਸੱਤਾ ਧਿਰ ਨਾਲ ਆਪੋਜੀਸ਼ਨ ਰਲ ਗਈ।
ਨਹੀਂ, ਮੇਰੀ ਗੱਲ ਨੂੰ ਸੁਣ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਦੋਨਾਂ ਦਾ ਕਾਮਨ ਗੋਲ ਹੈ, ਨਾ ਆਪ ਹੈ ਸੈਂਟਰ 'ਚ, ਨਾ ਕਾਂਗਰਸ ਹੈ ਸੈਂਟਰ 'ਚ।
ਹੂੰ
ਸੈਂਟਰ ਦੇ ਪ੍ਰਧਾਨ ਮੰਤਰੀ ਦੀ ਲੜਾਈ ਹੈ। ਕੀ ਹੈ?
ਪਰ ਪੂਰੀ ਕਾਂਗਰਸ 'ਚ ਤੁਸੀਂ ਸਪੋਰਟ ਕੀਤੀ, ਬਾਕੀ ਸਾਰੇ ਵਿਰੋਧ 'ਚ ਖੜ ਗਏ, ਪ੍ਰਤਾਪ ਬਾਜਵਾ ਵੀ ਵਿਰੋਧ 'ਚ ਖੜ ਗਿਆ, ਤੁਹਾਡੀ ਸਟੇਟਮੈਂਟ ਆਈ, ਤੁਸੀਂ ਕਿਹਾ।
ਮੈਂ ਕਿਹਾ ਮੈਂ ਤਾਂ ਸਪੋਰਟ ਹੀ ਨਹੀਂ ਕੀਤੀ। ਮੈਂ ਕਹਿੰਦਾ ਮੈਂ ਜੇ ਫਿਰ ਉਹ ਸੁਣਨਾ ਯਾਰ, ਤੂੰ ਗੱਲ ਕਰ।
ਹੂੰ
ਮੈਂ ਕਿਹਾ ਜੋ ਹਾਈ ਕਮਾਂਡ ਕਹੂਗੀ ਮੈਂ ਕਰੂੰਗਾ। ਉਹ ਜਾਬਤਾ ਨਹੀਂ ਵੀ ਤੁਸੀਂ ਹਾਈ ਕਮਾਂਡ ਦੇ ਉਲਟ ਚੱਲਦੇ ਹੋ।
ਹੂੰ ਪਰਸੋਂ ਮੈਂ ਕੇਵਲ ਸਿੰਘ ਢਿੱਲੋਂ ਨਾਲ ਇੰਟਰਵਿਊ ਕੀਤਾ, ਉਹ ਕਹਿੰਦਾ ਦਿੱਲੀ ਵਾਲੀ ਤਮਾਸ਼ਾ ਵੇਖਦੇ ਸਾਰਾ, ਕਹਿੰਦੇ ਬਹਿ ਕੇ ਪੰਜਾਬ 'ਚ।
ਮੈਂ ਕਹਿੰਦਾ ਉਹ ਦਿੱਲੀ ਵਾਲਿਆਂ ਦੇ ਨਾਲ ਜ਼ਿਆਦਾ ਗੱਲ ਕਰਦੇ ਹੋਣਗੇ ਕੇਵਲ ਸਿੰਘ ਢਿੱਲੋਂ ਜੀ। ਕਾਂਗਰਸ ਸੀ, ਹੁਣ ਉਹ ਬੀਜੇਪੀ ਚ ਨੇ, ਉਹ ਉਹ ਸਾਡੀ ਪਾਰਟੀ ਨਾਲ ਕੋਈ ਕੰਸਰਨ ਨਹੀਂ ਹੈ ਨਾ।
ਹੂੰ
ਉਹਨਾਂ ਦੀ ਗੱਲ ਕਿਉਂ ਕਰ ਰਹੇ ਸਾਡੇ ਨਾਲ?
ਨਹੀਂ, ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਮੇਰਾ ਤਜਰਬਾ ਬੋਲਦਾ, ਤੁਹਾਨੂੰ ਲੱਗ ਹੂੰ
ਯਾਰ ਤੂੰ ਉਹਦਾ ਤਜਰਬਾ ਛੱਡ ਕੇ ਚਲੇਗਾ ਨਾ, ਅਸੀਂ ਤਾਂ ਖੜੇ ਹਾਂ।
ਕਾਂਗਰਸ 'ਚ ਹੀ ਹੋ।
ਤੈਨੂੰ ਪੁੱਛਣ ਦੀ ਲੋੜ ਆ? ਮੈਨੂੰ ਪ੍ਰਮਾਣ ਕਰਨ ਦੀ ਲੋੜ- ਲੋੜ ਆ? ਮੇਰੇ ਜ਼ਬਾਨ ਮੇਰੀ ਜ਼ਬਾਨ ਨੂੰ ਅੰਮ੍ਰਿਤਸਰ ਚ ਦੇਖ।
ਹਾਂ।
ਕਦੇ ਪੱਚੀ ਸਾਲ ਮੈਨੂੰ ਜਿੰਨੀ ਦੇਰ ਹੋ ਗਈ ਰਾਜਨੀਤੀ 'ਚ, ਚਲੋ ਰਮਨ ਸੋਢੀ ਜੀ, ਇੱਕ ਥਾਂ ਦੱਸ ਕਿ ਨਵਜੋਤ ਸਿੰਘ ਸਿੱਧੂ ਜ਼ਬਾਨ ਦੇ ਕੇ ਫਿਰਿਆ ਹੋਵੇ। ਤੈਨੂੰ ਮੈਂ ਪੰਦਰਾਂ ਗਿਣਾਤੀਆਂ ਇਹ ਜ਼ਬਾਨ ਦੇ ਕੇ ਫਿਰੇ।
ਹਾਂ।
ਸਿੱਧੂ ਦੀ ਇੱਕ ਜ਼ਬਾਨ ਦੇ ਕੇ ਫਿਰਿਆ ਹੋਵੇ, ਚੱਲ ਇੱਕ ਬੋਲ।
ਨਹੀਂ, ਠੀਕ ਹੈ ਤੁਹਾਡੀ ਗੱਲ।
ਖਤਮ। ਬਸ ਇੱਥੇ ਖਤਮ।
ਸਿੱਧੂ honest ਹੈ। ਨਹੀਂ ਨਹੀਂ ਨਹੀਂ।
ਓਨੈਸਟ ਨਹੀਂ, ਇਹ ਔਨ ਇਹ ਦੇਖ, ਓਨੈਸਟ ਦਾ ਓਨੈਸਟ ਦਾ ਵਚਨਬੱਧਤਾ ਨਾਲ ਕੋਈ ਸਰੋਕਾਰ ਨਹੀਂ।
ਹੂੰ।
ਓਨੈਸਟ ਹੋਣਾ ਅਲੱਗ ਚੀਜ਼, ਵਚਨਬੱਧਤਾ ਅਲੱਗ ਚੀਜ਼। ਵਚਨਬੱਧਤਾ ਨਾਲ ਕਿਰਦਾਰ ਜੁੜੇ ਹੁੰਦੇ ਆ ਔਰ ਵਚਨਬੱਧਤਾ ਜਿੱਥੇ ਹੁੰਦੀ ਹੈ, ਉੱਥੇ ਭਰੋਸਾ ਹੁੰਦਾ ਹੈ।
ਹੂੰ। ਸਿਆਸਤ 'ਚ ਵੈਲਿਊ ਹੈ।
ਮੈਂ ਕਹਿੰਦਾ ਇਹਦੀ ਉਹ ਵੈਲਿਊ ਹੋਰ ਹੈ ਹੀ ਕਿਹਦੀ ਹੈ ਵੈਲਿਊ? ਇੱਕ ਬੰਦਾ ਇੱਕ ਬੰਦਾ ਬਗੈਰ ਅਹੁਦੇ ਦੇ ਡਾਂਗ ਐ ਮਾਰਦਾ ਸੀ, ਦੋ ਕਰੋੜ ਹਿੰਦੁਸਤਾਨੀ ਉਹਦੇ ਮਗਰ ਤੁਰਦਾ ਸੀ। ਕਿਉਂ?
ਤੁਰਦਾ ਸੀ, ਪਰ ਸਿੱਧੂ ਸਾਹਿਬ, ਵੈਲਿਊ ਕਿਹਨੇ ਪਾਈ? ਜਿੱਥੇ ਸਾਰੇ ਹਾਰੇ, ਉੱਥੇ ਤੁਸੀਂ ਹਾਰ ਗਏ।
ਮੈਂ ਕਹਿੰਦਾ ਯਾਰ, ਮੇਰੀ ਗੱਲ ਨੂੰ ਹਾਰਿਆ ਨਹੀਂ ਨਵਜੋਤ ਸਿੰਘ ਸਿੱਧੂ, ਭੁੱਲ ਜਾ।